ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਵਲੌਗ ਵਿੱਚ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕਰਦੇ ਹਾਂ ਅਸੀਂ ਆਪਣੇ ਵਲੌਗ ਦੀ ਸ਼ੁਰੂਆਤ। ਤੇ ਅੱਜ ਹਨੀ ਗਈ ਨਹੀਂ ਸਕੂਲ, ਕਿਉਂਕਿ ਹਨੀ ਨੂੰ ਹੋ ਗਿਆ ਸੀ ਬਹੁਤ ਜ਼ਿਆਦਾ ਬੁਖਾਰ ਸਵੇਰੇ ਸਵੇਰੇ। ਪਹਿਲਾਂ ਤਾਂ ਮੈਂ ਸਕੂਲ ਜਾਣ ਲੱਗੇ ਨੂੰ ਉਠਾਇਆ ਸੀ, ਪਰ ਮੈਂ ਬਾਅਦ 'ਚ ਦੇਖਿਆ ਕਿ ਨਾ ਵੀ ਇਹਨੂੰ ਤੇ ਬਹੁਤ ਤੇਜ਼ ਬੁਖਾਰ ਸੀ, ਮੈਂ ਇਹਨੂੰ ਭੇਜਿਆ ਹੀ ਨਹੀਂ। ਫਤਿਹ ਨੂੰ ਮੈਂ ਭੇਜਤਾ। ਫਤਿਹ ਵੈਸੇ ਜਿੱਦ ਕਰ ਰਿਹਾ ਸੀ, ਹਨੀ ਨਹੀਂ ਗਈ, ਮੈਂ ਵੀ ਨਹੀਂ ਜਾਣਾ, ਪਰ ਫਿਰ ਵੀ ਉਹ ਚਲੇ ਗਿਆ ਵਿਚਾਰਾ, ਹੈ ਨਾ। ਤੇ ਹੁਣ ਆਪਾਂ ਲੱਗੇ ਹਾਂ ਆਪਣੇ ਘਰ ਦਾ ਕੰਮ ਕਰਨ। ਮੈਂ ਦਿਖਾਨੀ ਆ ਤੁਹਾਨੂੰ ਕਿ ਘਰ ਵਿੱਚ ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਨਾ, ਸਵੇਰੇ ਸਵੇਰੇ ਤੇ ਬਹੁਤ ਹੀ ਜ਼ਿਆਦਾ ਖਲਾਰਾ ਹੁੰਦਾ। ਫਿਰ ਦੇ ਆਓ ਤੁਹਾਨੂੰ ਦਿਖਾਈਏ। ਆਹ ਵੇਖੋ ਕਿੰਨਾ ਖਲਾਰਾ ਪਿਆ। ਹਨੀ ਉਹ ਦੇਖੋ ਆਰਾਮ ਕਰ ਰਹੀ ਆ। ਇੱਧਰ ਵੇਖੋ।
ਲੈ ਲਓ।
ਇੱਥੇ ਮੈਂ ਨਾ ਸਾਰੀ ਚਾਦਰਾਂ ਵਗੈਰਾ ਤੈਅ ਲਗਾ ਰਹੀ ਸੀ, ਕਿਉਂਕਿ ਮੈਂ ਕੋਈ ਹਲੇ ਕੰਮ ਹੀ ਨਹੀਂ ਕੀਤਾ ਸੀਗਾ। ਜਿਵੇਂ ਹੀ ਹਨੀ ਦੇ ਪਾਪਾ ਗਏ, ਫਿਰ ਇੱਦਾਂ ਹੀ ਸਾਰਾ ਕੰਮ ਪਿਆ ਹੋਇਆ ਸੀ। ਸੋਫਿਆਂ 'ਤੇ ਕੱਪੜੇ ਲੀੜੇ ਇੱਦਾਂ ਹੀ ਖਿਲਰੇ ਪਏ ਸੀਗੇ। ਸਵੇਰੇ ਸਵੇਰੇ ਤਾਂ ਖਲਾਰਾ ਵੀ ਵੈਸੇ ਬਹੁਤ ਜ਼ਿਆਦਾ ਹੁੰਦਾ ਹੈ ਨਾ। ਅਤੇ ਇੱਥੇ ਮੈਂ ਨਾ ਅੱਜ ਕੱਪੜੇ ਵਗੈਰਾ ਵੀ ਧੋਣੇ ਸੀਗੇ, ਇਸ ਕਰਕੇ ਮੈਂ ਸੋਚਿਆ ਬੈੱਡ ਸ਼ੀਟ ਚੇਂਜ ਕਰ ਲੈਂਦੇ ਹਾਂ ਨਾ। ਅਤੇ ਉਸ ਤੋਂ ਬਾਅਦ ਮੈਂ ਬੈੱਡ ਸ਼ੀਟ ਵਗੈਰਾ ਚੇਂਜ ਕੀਤੀ। ਮੇਰਾ ਅੱਜ ਨਾ ਸਰਵਾਈਕਲ ਦੀ ਦਰਦ ਵੀ ਮੈਨੂੰ ਬਹੁਤ ਹੋ ਰਹੀ ਹੈ। ਜਦ ਮੈਨੂੰ ਦਰਦ ਹੁੰਦੀ ਹੈ ਨਾ, ਤਾਂ ਨਾ ਮੇਰੀ ਅੱਖਾਂ ਔਰ ਮੂੰਹ ਵੀ ਸੁੱਜ ਜਾਂਦਾ ਥੋੜ੍ਹਾ ਥੋੜ੍ਹਾ। ਮੇਰਾ ਵੀ ਸਿਰ ਦਰਦ ਇਸੇ ਕਰਕੇ ਹੀ ਹੁੰਦਾ ਸਰਵਾਈਕਲ ਦਾ। ਜਦੋਂ ਮੈਨੂੰ ਦਰਦ ਸ਼ੁਰੂ ਹੋ ਜਾਂਦੀ ਹੈ ਨਾ, ਮੇਰੀ ਪੂਰੀ ਗਰਦਨ ਪਿੱਛੋਂ ਦਰਦ ਹੁੰਦੀ ਹੈ, ਪਰ ਫਿਰ ਵੀ ਘਰ ਦਾ ਕੰਮ ਕਰਨਾ ਹੁੰਦਾ ਮੈਨੂੰ। ਮੈਂ ਤਾਂ ਗੋਲੀ ਖਾਣੀ ਸੀ ਹਲੇ। ਮੈਂ ਨਾ ਚਾਹ ਪੀਤੀ ਹੈ, ਰੋਟੀ ਖਾਧੀ ਹੈ ਅਤੇ ਮੈਂ ਹੁਣ ਗੋਲੀ ਖਾਵਾਂਗੀ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਰਾਮ ਆਏਗਾ। ਫਿਰ ਮੈਂ ਉਸ ਤੋਂ ਬਾਅਦ ਸਾਰਾ ਘਰ ਦਾ ਕੰਮ ਵੀ ਹੋਰ ਵੀ ਕਰਾਂਗੀ, ਕੱਪੜੇ ਕੁੱਪੜੇ ਵੀ ਧੋਵਾਂਗੇ। ਇੱਥੇ ਚਲੋ ਬੈੱਡ ਵੀ ਝਾੜ ਦਿੱਤਾ ਸੀ, ਹੁਣ ਮੈਂ ਚਾਦਰ ਵਿਛਾਵਾਂਗੀ। ਆਹ ਵਾਲੀ ਚਾਦਰ ਨਾ ਮੈਂ ਦੀਵਾਲੀ 'ਤੇ ਲਿੱਤੀ ਸੀ, ਪਰ ਨਾ ਇਹ ਫਤਿਹ ਨੂੰ ਪਸੰਦ ਨਹੀਂ ਆਈ। ਫਤਿਹ ਮੈਨੂੰ ਵਿਛਾਉਣ ਨਹੀਂ ਦਿੰਦਾ, ਬਹੁਤ ਘੱਟ ਵਿਛਾਉਣ ਦਿੰਦਾ, ਪਤਾ ਨਹੀਂ ਕਿਉਂ ਨਹੀਂ ਪਸੰਦ ਉਹਨੂੰ। ਨਾ ਕੋਟਨ ਦੀਆਂ, ਪਿਓਰ ਕੋਟਨ ਦੀਆਂ, ਜਾਂ ਫਿਰ ਜਿਹੜੀ ਹੁਣ ਮੈਂ ਉਤਾਰੀ ਸੀ ਉਵੇਂ ਦੀ ਚਾਦਰਾਂ ਪਸੰਦ ਆ। ਕਹੇਗਾ ਆਹ ਨਾ ਵਿਛਾਇਆ ਕਰੋ ਚਾਦਰ। ਚਲੋ ਹੁਣ ਫਟਾਫਟ ਆਪਾਂ ਚਾਦਰ ਵਿਛਾ ਕੇ ਝਾੜੂ ਵਗੈਰਾ ਲਗਾਵਾਂਗੇ, ਫਿਰ ਉਸ ਤੋਂ ਬਾਅਦ ਕਿਚਨ ਦੀ ਸਫਾਈ ਵੀ ਕਰਾਂਗੇ। ਫਿਰ ਆਪਾਂ ਹੋਰ ਵੀ ਦੇਖਣੇ ਆ ਘਰ ਦੇ ਕੰਮ ਕਾਰ, ਹੈ ਨਾ। ਹਨੀ ਨੂੰ ਦਵਾਈ ਵੀ ਦਵਾਉਣੀ ਆ ਆਪਾਂ। ਹਾਲੇ ਤਾਂ ਮੈਂ ਉਹਨੂੰ ਘਰ ਘਰੋਂ ਹੀ ਇੱਕ ਗੋਲੀ ਪੈਰਾਸੀਟਾਮੋਲ ਦੀ ਗੋਲੀ ਦਿੱਤੀ ਹੈ, ਉਹਦੇ ਨਾਲ ਥੋੜ੍ਹਾ ਉਹਨੂੰ ਫਰਕ ਪੈ ਗਿਆ। ਫਿਰ ਸ਼ਾਮ ਨੂੰ ਫਿਰ ਇਹਦੇ ਪਾਪਾ ਆਉਣਗੇ ਨਾ, ਫਿਰ ਆਪਾਂ ਦਵਾਈ ਵੀ ਲੈਣ ਜਾਵਾਂਗੇ। ਮੇਰੀ ਕੱਲ੍ਹ ਵਾਲੀ ਵੀਡੀਓ ਜਿਹੜੀ ਮੈਂ ਪਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਕਮੈਂਟ ਵੀ ਬਹੁਤ ਬਹੁਤ ਵਧੀਆ ਵਧੀਆ ਕੀਤੇ, ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਰਿਆਂ ਨੇ ਮੇਰੇ ਸਾਰੇ ਮੈਨੂੰ ਕਮੈਂਟ ਆਏ ਸੀ ਕਿ ਅਸੀਂ ਦੀਦੀ ਤੁਹਾਡੀ ਫੁੱਲ ਵਾਚ ਕੀਤੀ ਹੈ ਵੀਡੀਓ, ਵੀ ਅਸੀਂ ਤੁਹਾਡੀ ਸਪੋਰਟ ਵਿੱਚ ਹਾਂ, ਅਸੀਂ ਸਪੋਰਟ ਕਰਾਂਗੇ ਤੁਹਾਨੂੰ, ਅਤੇ ਮੈਨੂੰ ਬਹੁਤ ਚੰਗਾ ਲੱਗਿਆ।
ਬਹੁਤ
ਇੱਥੇ ਨਾ ਵੀ ਨਾ ਚਾਦਰ ਦਾ ਨਾ ਇੱਕ ਨਾ ਸਿਰਹਾਣੇ ਦਾ ਨਾ ਛਾੜ ਲੱਭਣ ਹੀ ਨਹੀਂ ਦਿਆ ਸੀ ਕਵਰ, ਪਤਾ ਨਹੀਂ ਕਿੱਥੇ ਚਲ ਗਿਆ ਸੀ। ਫਿਰ ਮੈਂ ਇੱਕ ਹੀ ਵੀ ਮਤਲਬ ਕਰ ਦਿੱਤਾ, ਮੈਂ ਕਿਹਾ ਜਦੋਂ ਲੱਭੇਗਾ ਉਦੋਂ ਦੂਸਰਾ ਚੜ੍ਹਾ ਦਾਂਗੇ। ਅਤੇ ਸੋਫੇ ਵਗੈਰਾ ਦੇ ਕਵਰ ਮੈਂ ਸਾਰੇ ਝਾੜ ਝੂੜ ਦਿੱਤੇ ਸੀ। ਅਤੇ ਹਨੀ ਮੇਰੀ ਵੀਡੀਓ ਬਣਾ ਰਹੀ ਸੀਗੀ। ਮੈਂ ਕਿਹਾ ਚੱਲ ਤੂੰ ਬਣਾ ਦੇਂਗੀ, ਅਤੇ ਕਹਿੰਦੀ ਹਾਂ ਮੈਂ ਬਣਾ ਦਾਂਗੀ। ਮੈਂ ਕਿਹਾ ਤੂੰ ਠੀਕ ਹੈ? ਅਤੇ ਕਹਿੰਦੀ ਹਾਂ ਮੈਂ ਮੇਰਾ ਬੁਖਾਰ ਵੀ ਹੁਣ ਠੀਕ ਹੈ ਮੰਮਾ। ਅਤੇ ਇਹਨੂੰ ਦਵਾਈ ਦਵਾਵਾਂਗੇ ਆਪਾਂ ਚੰਗੀ ਤਰ੍ਹਾਂ, ਕਿਉਂਕਿ ਨਾ ਇਹਨੂੰ ਥੋੜ੍ਹੇ ਦਿਨਾਂ ਬਾਅਦ ਬੁਖਾਰ ਹੋ ਹੀ ਜਾਂਦਾ ਤਕਰੀਬਨ, ਥਕਾਵਟ ਫੀਲ ਕਰਨ ਲੱਗ ਜਾਂਦੀ ਹੈ, ਸ਼ੋਲਡਰ ਵਗੈਰਾ ਇਹਦੇ ਦਰਦ ਹੁੰਦੇ ਆ। ਇੱਥੇ ਇੱਧਰ ਵੀ ਬੈੱਡ ਸ਼ੀਟ ਮੈਂ ਵਿਛਾਤੀ ਸੀ ਚੰਗੀ ਤਰ੍ਹਾਂ ਝਾੜ ਝੂੜ ਕੇ, ਅਤੇ ਹੁਣ ਆਪਾਂ ਝਾੜੂ ਵੀ ਲਗਾਵਾਂਗੇ ਇੱਧਰੋਂ। ਅਤੇ ਬਹੁਤ ਸਾਰਾ ਕੰਮ ਵੀ ਫਿਰ ਜਿੱਦਣ ਕੱਪੜੇ ਧੋਣੇ ਹੁੰਦੇ ਨਾ, ਉੱਦਣ ਨਾ ਜ਼ਿਆਦਾ ਟਾਈਮ ਚਾਹੀਦਾ ਹੁੰਦਾ ਬੰਦੇ ਨੂੰ, ਕਾਫੀ ਟਾਈਮ ਲੱਗ ਜਾਂਦਾ ਹੈ ਨਾ। ਮੈਨੂੰ ਜਲਦੀ ਜਲਦੀ ਧੋਣੇ ਪੈਂਦੇ ਆ ਵੀ ਫਤਿਹ ਵੀ ਆ, ਜਿਵੇਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਾਣੀ ਵੀ ਕੱਪੜੇ ਪਾਣੀ ਧਾਣੀ ਦਾ ਨਾ ਖਲਾਰਾ ਚੁੱਕਣਾ ਪੈਂਦਾ। ਬੁੱਕਸ ਵਗੈਰਾ ਵੀ ਬੱਚੇ ਐਂ ਹੀ ਖਿਲਾਰ ਜਾਂਦੇ, ਬੁੱਕਸ ਵਗੈਰਾ ਸਾਂਭੋ, ਯੇ ਵੋ, ਬਹੁਤ ਹੀ ਖਲਾਰਾ ਹੁੰਦਾ ਸਵੇਰੇ ਸਵੇਰੇ। ਤੇ ਮੈਂ ਨਾ ਜਦੋਂ ਨਾ ਫਤਿਹ ਨੂੰ ਸਵੇਰੇ ਸਕੂਲੇ ਛੱਡ ਕੇ ਆਈ ਨਾ, ਅਤੇ ਮੈਂ ਜਿਵੇਂ ਹੀ ਛੱਡ ਕੇ ਆਈ ਨਾ, ਇੰਨੀ ਤੇਜ਼ ਮੀਂਹ ਆ ਗਿਆ। ਅਤੇ ਜੇ ਮੈਂ ਪੰਜ ਮਿੰਟ ਹੋਰ ਉੱਥੇ ਰੁਕ ਜਾਂਦੀ ਜਾਂ ਰਿਕਸ਼ੇ ਵਾਲਾ ਲੇਟ ਹੁੰਦਾ ਨਾ, ਤਾਂ ਮੈਂ ਭਿੱਜ ਕੇ ਆਉਣਾ ਸੀ ਵੈਸ ਹੈ ਨਾ। ਉੱਦਾਂ ਹੀ ਮੈਂ ਮੇਰੀ ਤਬੀਅਤ ਠੀਕ ਨਹੀਂ ਚੱਲ ਰਹੀ ਅਤੇ ਮੈਂ ਹੋਰ ਜ਼ਿਆਦਾ ਵੀ ਬਿਮਾਰ ਹੋ ਜਾਣਾ ਸੀਗਾ ਬਹੁਤ। ਅਤੇ ਕਿਉਂਕਿ ਆਹ ਜਿਹੜਾ ਮੀਂਹ ਹੈ ਨਾ, ਇਹਦੇ 'ਚ ਗਿੱਲੇ ਹੋ ਜਾਓ ਨਾ, ਬੁਖਾਰ ਤਾਂ ਚੜ੍ਹਨਾ ਹੀ ਚੜ੍ਹਨਾ। ਫਤਿਹ ਹੁਣੀ ਵੀ ਕਈ ਵਾਰੀ ਸਕੂਲੋਂ ਆਉਂਦੇ ਆਉਂਦੇ ਨਾ ਗਿੱਲੇ ਹੋ ਜਾਂਦੇ, ਇਸੇ ਕਰਕੇ ਨਾ ਇਹ ਥੋੜ੍ਹਾ ਠੀਕ ਨਹੀਂ ਚੱਲ ਰਹੇ। ਇੱਥੇ ਮੈਂ ਝਾੜੂ ਝੂੜੂ ਲਗਾ ਲਗਾ ਲਿਆ ਸੀ ਇੱਕ ਸਾਈਡ ਤੋਂ, ਅਤੇ ਹੁਣ ਮੈਂ ਵੀ ਮਤਲਬ ਕਿ ਚੰਗੀ ਤਰ੍ਹਾਂ ਝਾੜੂ ਲਗਾਉਣ ਦੀ ਸੀ ਇੱਧਰੋਂ ਵੀ। ਅਤੇ ਫਟਾਫਟ ਝਾੜੂ ਲਗਾ ਕੇ ਇਸ ਤੋਂ ਬਾਅਦ ਮੈਂ ਮਸ਼ੀਨ ਬਾਹਰ ਕੱਢਾਂਗੀ, ਮਸ਼ੀਨ ਲਗਾਵਾਂਗੀ। ਮੈਂ ਬੜੀ ਹੱਥ ਨਾਲ ਹੀ ਧੋਂਦੀ ਹੁੰਦੀ ਹਾਂ ਵੈਸੇ ਕੱਪੜੇ, ਮੈਂ ਸਵੇਰੇ ਭਿਉਂ ਦਿੰਦੀ ਹਾਂ, ਸ਼ਾਮ ਜਿਹੀ ਨੂੰ ਮੈਂ ਨਾ ਜਿਵੇਂ ਤਿੰਨ ਕੁ ਵਜੇ ਭਿਉਂ ਭਿਉਂਦੀ ਹਾਂ, ਛੇ ਕੁ ਵਜੇ ਮੈਂ ਧੋ ਲੈਂਦੀ ਹਾਂ ਕੱਪੜੇ ਜਦੋਂ ਪਾਣੀ ਆਉਂਦਾ। ਖੁੱਲ੍ਹੇ ਪਾਣੀ 'ਚ ਕੱਪੜੇ ਬਹੁਤ ਵਧੀਆ ਧੁੱਪਦੇ ਆ। ਫਿਰ ਅੱਜ ਮੈਂ ਸੋਚਿਆ ਚੱਲ ਮਸ਼ੀਨ ਹੀ ਲਗਾ ਲੈਂਦੀ ਹਾਂ ਹੈ ਨਾ, ਅਤੇ ਸਵੇਰੇ ਸਵੇਰੇ ਕੰਮ ਨਿਬੜ ਜਾਏਗਾ ਮੇਰਾ। ਫਿਰ ਸ਼ਾਮ ਨੂੰ ਨਾ ਬੱਚਿਆਂ ਨੂੰ ਵੀ, ਫਿਰ ਬੱਚੇ ਵੀ ਤੰਗ ਕਰਦੇ ਆ, ਬੱਚਿਆਂ ਕੋਲ ਵੀ ਬਹਿਣਾ ਹੁੰਦਾ ਥੋੜ੍ਹੀ ਦੇਰ, ਉਹਨਾਂ ਨੂੰ ਪੜ੍ਹਾਈ ਵੀ ਕਰਾਉਣੀ ਹੁੰਦੀ ਹੈ ਮੈਂ ਹੈ ਨਾ। ਅਤੇ ਫਿਰ ਉਹ ਕਹਿਣਗੇ ਮੰਮਾ ਤੁਸੀਂ ਕੰਮ ਨਹੀਂ ਜਲਦੀ ਕਰਦੇ। ਫਿਰ ਉੱਧਰੋਂ ਰੋਟੀ ਪਾਣੀ ਦਾ ਟਾਈਮ ਹੁੰਦਾ, ਪਾਣੀ ਭਰਨਾ ਹੁੰਦਾ, ਵੀ ਕੰਮ ਬਥੇਰਾ ਇਕੱਠਾ ਹੋ ਜਾਂਦਾ। ਇਸ ਕਰਕੇ ਨਾ ਮੈਂ ਨਾ ਵੀ ਅੱਜ ਨਾ ਸਵੇਰੇ ਹੀ ਕੱਪੜੇ ਧੋਣ ਦਾ ਪ੍ਰੋਗਰਾਮ ਬਣਾਇਆ ਸੀ ਵੀ ਅੱਜ ਮੈਂ ਸਵੇਰੇ ਹੀ ਧੋ ਲੈਣੇ ਆ ਸਾਰੇ ਕੱਪੜੇ। ਅਤੇ ਇੱਥੇ ਚਲੋ ਬਈ ਇੱਕ ਰੂਮ ਤਾਂ ਮੇਰਾ ਸਾਫ਼ ਹੋ ਗਿਆ, ਇੱਧਰ ਸਿਰਫ ਪੋਚਾ ਲੱਗਣਾ ਰਹਿ ਗਿਆ। ਅਤੇ ਹੁਣ ਮੈਂ ਚੱਲੀ ਦੂਸਰੇ ਰੂਮ 'ਚ, ਉੱਧਰੋਂ ਵੀ ਪੋਚਾ ਲਗਾਵਾਂਗੇ, ਝਾੜੂ ਸੋਰੀ ਝਾੜੂ ਲਗਾਵਾਂਗੀ। ਜਿੱਥੇ ਵੀ ਜਾਓ ਕੋਈ ਨਾ ਕੋਈ ਬੁੱਕਸ ਵਗੈਰਾ ਪਈ ਹੁੰਦੀ ਆ ਹਨੀ ਦੀ, ਫਤਿਹ ਦੀ। ਚਲੋ ਹੁਣ ਇੱਧਰੋਂ ਵੀ ਲੱਗ ਗਿਆ, ਬਸ ਹੁਣ ਗੈਲਰੀ ਕਲੀਨ ਕਰਾਂਗੀ ਅਤੇ ਸਾਰਾ ਝਾੜੂ ਝੂੜੂ ਲਗਾ ਲਾਂਗੀ, ਸਟੋਰ ਰੂਮ 'ਚੋਂ, ਰਸੋਈ 'ਚੋਂ ਸਭ ਕਰ ਲੈਣਾ ਮੈਂ।
ਮਿੱਟੀ ਮਿੱਟੀ ਜਿਹੀ ਹੋ ਜਾਂਦੀ ਹੈ, ਕਿਉਂਕਿ ਆਪਾਂ ਨਾ ਅੰਦਰ ਚੱਪਲ ਲੈ ਕੇ ਆਉਂਦੇ ਨਹੀਂ, ਬ ਫਸਟ ਰੂਮ 'ਚ ਇੱਕ ਸਾਈਡ 'ਤੇ ਚੱਪਲ ਉਤਾਰ ਦਿੰਦੇ ਹਾਂ ਅਤੇ ਨੰਗੇ ਪੈਰ ਹੀ ਸਾਰੇ ਦਿਹਾੜੀ ਰਹਿੰਦੇ ਹਾਂ ਇੱਥੇ। ਅਤੇ ਨਾ ਫਿਰ ਨਾ ਮਾੜੀ ਜਿਹੀ ਵੀ ਮਿੱਟੀ ਹੋਵੇ ਨਾ ਤਾਂ ਫਿਰ ਉਹ ਪੈਰਾਂ ਨੂੰ ਲੱਗਦੀ ਹੈ ਅਤੇ ਫਿਰ ਬੜਾ ਗੰਦਾ ਜਿਹਾ ਲੱਗਦਾ ਆ। ਅਤੇ ਇਸ ਕਰਕੇ ਮੈਂ ਝਾੜੂ ਲਗਾ ਲੈਂਦੀ ਹੁੰਦੀ ਹਾਂ ਵੀ ਦੋ ਵਾਰੀ ਤਾਂ ਮੈਂ ਲਗਾਉਣਾ ਹੀ ਲਗਾਉਣਾ ਹੈ ਝਾੜੂ। ਅਤੇ ਚੱਪਲ ਤਾਂ ਮੇਰੇ ਬੱਚੇ ਛੋਟੇ ਹੁੰਦੇ ਤੋਂ ਹੀ ਉਹਨਾਂ ਨੂੰ ਆਦਤ ਹੈ ਵੀ ਅੰਦਰ ਨਹੀਂ ਲੈ ਕੇ ਆਉਣੀ, ਬਾਹਰ ਉਤਾਰ ਦਿੰਦੇ ਆ ਚੱਪਲ। ਅਤੇ ਆਹ ਇੱਥੇ ਦੇਖੋ, ਕੂੜਾ ਮੈਂ ਸਾਰਾ ਇਕੱਠਾ ਕਰ ਲਿਆ ਸੀਗਾ। ਇਹ ਕੂੜੇ 'ਚ ਨਾ ਪਤਾ ਨਹੀਂ ਕਿ ਕੀੜੀਆਂ ਸੀ, ਮੇਰੇ ਹੱਥ 'ਤੇ ਵੀ ਚੜ੍ਹ ਗਈਆਂ ਸੀਗੀਆਂ। ਹੁਣ ਇੱਥੇ ਮੈਂ ਮਸ਼ੀਨ ਵਗੈਰਾ ਕੱਢਾਂਗੀ, ਮਸ਼ੀਨ ਲਗਾਵਾਂ। ਪਹਿਲਾਂ ਤਾਂ ਮੈਂ ਰਸੋਈ ਸਾਫ਼ ਕਰ ਲਾਂਗੀ ਨਾ ਸਾਰੀ, ਕਿਉਂਕਿ ਰਸੋਈ ਦਾ ਖਲਾਰਾ ਵੀ ਸਾਂਭਿਆ ਜਾਊਗਾ ਸਾਰਾ। ਸਾਡੇ ਨਾ ਇੱਥੇ ਨਾ ਲਾਈਟ ਖਰਾਬ ਹੋ ਗਈ ਰਸੋਈ ਦੀ। ਹੁਣ ਨਾ ਜਦੋਂ ਇਹ ਸ਼ਾਮ ਨੂੰ ਆਉਣਗੇ ਨਾ, ਉਦੋਂ ਲਗਾਉਣਗੇ। ਟਿਊਬ ਲਾਈਟ ਹੈ, ਫਿਰ ਇਹੀ ਲਗਾਉਣਗੇ। ਜੇ ਉੱਦਾਂ ਹੁੰਦਾ ਨਾ ਹੋਲਡਰ ਵਾਲਾ ਬੱਲਬ, ਤਾਂ ਉਹ ਤਾਂ ਮੈਂ ਖੁਦ ਹੀ ਲਗਾ ਲੈਣਾ ਸੀਗਾ। ਅਤੇ ਹੁਣ ਇਹ ਜਦੋਂ ਸ਼ਾਮ ਨੂੰ ਆਉਣਗੇ, ਲਾਈਟ ਲੈ ਕੇ ਆਉਣਗੇ, ਅਤੇ ਫਿਰ ਉਹੀ ਲਗਾਉਣਗੇ। ਆਹ ਫਤਿਹ ਦਾ ਸਾਈਕਲ ਹੈ, ਇਹ ਚਲਾਉਂਦਾ ਇਹਨੂੰ। ਕ ਫਿਰ ਸਾਨੂੰ ਜੇ ਥੱਲੇ ਉਤਾਰਨੀ ਪੈਂਦੀ ਹੈ, ਰੋਜ਼ ਉੱਪਰ ਕਰਨੀ ਪੈਂਦੀ ਹੈ ਨਾ, ਬੜਾ ਮੁਸ਼ਕਿਲ ਲੱਗਦਾ। ਮਸ਼ੀਨ ਲਗਾਵਾਂਗੀ ਹੁਣ ਮੈਂ, ਬਹੁਤ ਦਿਨਾਂ ਬਾਅਦ ਮਸ਼ੀਨ ਲਗਾਈ ਹੈ, ਨਹੀਂ ਤਾਂ ਮੈਂ ਹੱਥਾਂ ਨਾਲ ਹੀ ਧੋ ਲੈਂਦੀ ਹੁੰਦੀ ਹਾਂ, ਭਾਰੇ ਕੱਪੜੇ ਹੀ ਧੋਂਦੀ ਹੁੰਦੀ ਹਾਂ। ਇੱਥੇ ਮੈਂ ਕੱਪੜੇ ਅੱਡ ਕਰ ਰਹੀ ਸੀ, ਪਹਿਲਾਂ ਕਿਹੜੇ ਧੋਣੇ ਆ ਜਾਂ ਬਾਅਦ 'ਚ ਕਿਹੜੇ ਧੋਣੇ ਆ। ਇੱਥੇ ਪਹਿਲਾਂ ਨਾ ਵਾਈਟ ਵਾਈਟ ਇੱਕ ਸਾਈਡ ਕਰ ਲਾਂਗੀ, ਪਹਿਲਾਂ ਉਹ ਧੋ ਲਾਂਗੇ, ਹੈ ਨਾ। ਕੱਪੜੇ ਵੀ ਧੋਣੇ ਬਹੁਤ ਜ਼ਰੂਰੀ ਆ। ਥੋੜ੍ਹੇ ਜਿਹੇ ਵੀ, ਵੀ ਇੱਕ ਦਿਨ ਵੀ ਨਹੀਂ ਨਿਕਲਦਾ ਨਹੀਂ ਆ, ਨਾ ਧੋਈਏ ਤਾਂ ਉਹ ਹੋ ਜਾਂਦਾ, ਇਕੱਠੇ ਹੋ ਜਾਂਦੇ ਆ। ਹਾਂ, ਮੇਰਾ ਸੂਟ ਸੀ, ਮੈਂ ਹੱਥਾਂ ਨਾਲ ਹੀ ਕੱਢ ਦਿੱਤਾ ਸੀ, ਕਿਉਂਕਿ ਇਹ ਬਹੁਤ ਵੀ ਕੂਲਾ ਜਿਹਾ ਕੱਪੜਾ, ਇਹਨੂੰ ਨਾ ਮਸ਼ੀਨ 'ਚ ਧੋਵਾਂਗੇ ਤਾਂ ਖਰਾਬ ਹੀ ਹੋ ਜਾਣਾ ਸੀ ਇਹਨੇ। ਅਤੇ ਮੈਂ ਇਹਨੂੰ ਸਭ ਤੋਂ ਪਹਿਲਾਂ ਇਹਨੂੰ ਸਰਫ 'ਚੋਂ ਕੱਢ ਲਿੱਤਾ ਸੀਗਾ। ਫਟਾਫਟ ਇਹਨੂੰ ਕਰਾਂਗੀ ਅਤੇ ਫਿਰ ਉਸ ਤੋਂ ਬਾਅਦ ਹੋਰ ਵੀ ਕੰਮ ਹੈ। ਬੱਚੇ ਵੀ ਰੌਲਾ ਪਾ ਰਹੇ ਆ ਪਿੱਛੇ, ਇਗਨੋਰ ਕਰਨਾ ਥੋੜ੍ਹਾ ਉਹਨਾਂ ਨੂੰ। ਮੈਂ ਕਿਹਾ ਬੋਲੋ ਨਾ, ਪਰ ਫਿਰ ਵੀ ਬੱਚੇ ਤਾਂ ਬੱਚੇ ਹੀ ਆ, ਬੋਲ ਹੀ ਲੈਂਦੇ ਆ, ਕੁਛ ਨਾ ਕੁਛ ਤਾਂ ਬੋਲਦੇ ਹੀ ਆ। ਇੱਥੇ ਮੈਂ ਹੱਥਾਂ ਨਾਲ ਹੀ ਮਲ ਲਿਆ ਸੀ ਆਪਣਾ ਸੂਟ ਸਾਰਾ। ਅਤੇ ਇਸ ਤੋਂ ਬਾਅਦ ਅੱਜ ਤਿੰਨ ਚਾਦਰਾਂ ਧੋਣ ਵਾਲੀਆਂ, ਤਿੰਨ ਚਾਦਰਾਂ ਅਤੇ ਉਸ ਤੋਂ ਬਾਅਦ ਪਾਉਣ ਵਾਲੇ ਕੱਪੜੇ, ਕਿਉਂਕਿ ਮੈਂ ਨਾ ਨਾ ਸ਼ਾਇਦ ਹਾਂ ਦੋ ਦਿਨ ਨਹੀਂ ਮੈਂ ਕੱਪੜੇ ਧੋਤੇ। ਮੈਂ ਸੰਡੇ ਦੇ, ਹਾਂ ਸੰਡੇ ਨੂੰ ਧੋਤੇ ਸੀ, ਇੱਕ ਵਾਰ ਵਿੱਚ ਧੋਤੇ ਸੀ ਕੱਪੜੇ ਮੈਂ, ਤਾਂ ਫਿਰ ਵਿੱਚ ਨਹੀਂ ਧੋ ਪਾਈ ਨਹੀਂ ਕੱਪੜੇ, ਫਿਰ ਇਸ ਕਰਕੇ ਇਕੱਠੇ ਹੋ ਗਏ। ਮੈਂ ਕਿਹਾ ਵੀ ਅੱਜ ਤਾਂ ਧੋਣੇ ਹੀ ਪੈਣੇ ਆ। ਅੱਜ ਵੀਰਵਾਰ ਸੀ, ਮੈਂ ਧੋਣੇ ਨਹੀਂ ਸੀ, ਪਰ ਫਿਰ ਮਜਬੂਰੀ 'ਚ ਮੈਂ ਧੋ ਲਏ। ਮੈਂ ਕਿਹਾ ਇੱਕ ਦਿਨ ਦੇ ਹੋਰ ਇਕੱਠੇ ਹੋ ਗਏ ਤਾਂ ਬਹੁਤ ਜ਼ਿਆਦਾ ਕੱਪੜੇ ਹੋ ਜਾਣੇ ਆ, ਫਿਰ ਮੁਸ਼ਕਿਲ ਹੁੰਦੀ ਆ। ਲਓ ਹੁਣ ਮੈਂ ਜਿਹੜਾ ਆਪਣਾ ਸੂਟ ਉਹ ਸਰਫ 'ਚੋਂ ਕੱਢ ਲਿੱਤਾ ਸੀ, ਹੁਣ ਮੈਂ ਦੂਸਰੇ ਕੱਪੜੇ ਭਿਉਂ ਦਿੱਤੇ ਸੀਗੇ। ਹੁਣ ਇਹ ਆਪੇ ਧੁੱਪ ਜਾਣਗੇ, ਉਨਾ ਚਿਰ ਮੈਂ ਰਸੋਈ ਸਾਫ਼ ਕਰ ਲਾਂਗੀ। ਇਹ ਮਸ਼ੀਨ ਦਾ ਇਹ ਜਰਾ ਫਾਇਦਾ ਹੁੰਦਾ, ਦੂਸਰਾ ਕੰਮ ਵੀ ਬੰਦਾ ਨਾਲ ਨਿਬੇੜ ਲੈਂਦਾ, ਹੈ ਨਾ। ਹੁਣ ਜਿਵੇਂ ਮੈਂ ਮਸ਼ੀਨ ਲਗਾ ਕੇ ਭਾਂਡੇ ਮਾਂਜ ਲਏ ਆ, ਰਸੋਈ ਰਸਾਈ ਸਾਫ਼ ਕਰ ਲਈ ਆ, ਅਤੇ ਇੱਦਾਂ ਹੀ ਨਾ ਬੰਦਾ ਥੋੜ੍ਹਾ ਸੌਖਾ ਪੈ ਜਾਂਦਾ ਬੰਦੇ ਨੂੰ ਕੰਮ। ਹੁਣ ਦੇ ਆਹ ਦੋ ਤਿੰਨ ਪਰਾਗੇ ਮੈਂ ਨਾ ਕੱਪੜਿਆਂ ਦੇ ਕੱਢ ਵੀ ਲਏ ਸੀਗੇ।
ਅਤੇ ਹੁਣ ਦੇ ਇਹਨਾਂ ਨੂੰ ਕਰਕੇ ਕੱਪੜਿਆਂ ਨੂੰ ਕਲੀਨ, ਅਤੇ ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਕੋਈ ਹੋਰ ਕੰਮ। ਅਤੇ ਫਤਿਹ ਦਾ ਆਉਣ ਦਾ ਟਾਈਮ ਹੋ ਗਿਆ, ਉਸ ਤੋਂ ਪਹਿਲਾਂ ਪਹਿਲਾਂ ਮੈਂ ਨਾ ਮਸ਼ੀਨ ਦਾ ਕੰਮ ਸਾਰਾ ਸਮੇਟ ਦੇਣਾ, ਕਿਉਂਕਿ ਨਾ ਜਦੋਂ ਆ ਜਾਏ ਨਾ ਫਿਰ ਉਹ ਕਹੇਗਾ ਮੰਮਾ ਤੁਸੀਂ ਸਾਰਾ ਕੰਮ ਪਹਿਲਾਂ ਹੀ ਕਰ ਲਿਆ ਕਰੋ, ਮੇਰੇ ਆਉਣ ਤੋਂ ਬਾਅਦ ਨਾ ਕੋਈ ਕੰਮ ਕਰਿਆ ਕਰੋ। ਪਤਾ ਨਹੀਂ ਉਹਨੂੰ ਕੀ ਹੁੰਦਾ ਆ, ਪਰ ਬੱਚਿਆਂ ਦੇ ਆਉਣ ਤੱਕ ਨਾ ਆਪਾਂ ਫ੍ਰੀ ਹੋ ਹੀ ਜਾਣਾ ਚਾਹੀਦਾ ਸਾਨੂੰ, ਹੈ ਨਾ। ਇੱਥੇ ਸਾਰੇ ਕੱਪੜੇ ਧੁੱਪ ਗਏ ਸੀ ਅਤੇ ਮੈਂ ਪਾਣੀ 'ਚੋਂ ਕੱਢ ਰਹੀ ਸੀ ਸਾਰੇ ਕੱਪੜੇ। ਚਲੋ ਫਟਾਫਟ ਸਾਰਾ ਕੰਮ ਨਿਬੜ ਜਾਏਗਾ। ਇੱਥੇ ਮੈਂ ਕੱਪੜੇ ਧੋ ਰਹੀ ਸੀ ਅਤੇ ਮੈਨੂੰ ਨਾ ਸਾਹਮਣੇ ਨਾ ਹਨੀ ਦੀ ਨਾ ਭੂਆ ਦੇਖ ਗਈ, ਉਹ ਨਾ ਆਪਣੀ ਕੁੜੀ ਨੂੰ ਨਾ ਸਕੂਲੋਂ ਲੈ ਕੇ ਆਣਦੇ ਸੀਗੇ ਅਤੇ ਮੈਂ ਉਹਨੂੰ ਕਿਹਾ ਵੀ ਆ ਜਾ, ਕਹਿ ਰਹੀ ਸੀ ਮੈਂ ਥੋੜ੍ਹੀ ਦੇਰ ਨੂੰ ਆਵਾਂਗੀ, ਸ਼ਾਇਦ ਉਹ ਵੀ ਆਉਣ। ਫਿਰ ਉਸ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਚਲੋ ਵਿਹਲੇ ਹੋ ਜਾਂਦੇ ਹਾਂ, ਫਿਰ ਚਾਹ ਪਾਣੀ ਵੀ ਬਣਾਉਣਾ ਹੁੰਦਾ ਹੈ ਨਾ, ਅਤੇ ਫਿਰ ਕੋਈ ਆਵੇ ਤਾਂ ਉਹਦੇ ਕੋਲ ਬੈਠਣਾ ਵੀ ਹੁੰਦਾ ਆਪਾਂ, ਫਿਰ ਇੱਦਾਂ ਚੰਗਾ ਨਹੀਂ ਲੱਗਦਾ। ਲਓ ਜੀ, ਇੱਥੇ ਥੋੜ੍ਹੇ ਕੱਪੜੇ ਕੁੱਪੜੇ ਆਪਾਂ ਨਿਤਾਰ ਲਏ ਸੀਗੇ ਅਤੇ ਹੁਣ ਇਹਨਾਂ ਨੂੰ ਸਪਿਨ ਕਰਕੇ ਅਤੇ ਰੱਖ ਦਾਂਗੇ। ਇਹਨਾਂ ਥੋ ਠਹਿਰ ਕੇ, ਥੋੜ੍ਹੀ ਦੇਰ ਠਹਿਰ ਕੇ ਇਹਨਾਂ ਨੂੰ ਸੁੱਕਣੇ ਪਾਵਾਂਗੇ ਆਪਾਂ। ਬਸ ਆਹ ਰਹਿ ਗਏ ਕੱਪੜੇ। ਕੱਪੜੇ ਜਿੱਦਣ ਧੋਣੇ ਹੁੰਦੇ ਨਾ ਬੜਾ ਹੀ ਔਖਾ ਲੱਗਦਾ, ਪਾਣੀ ਪਾਣੀ ਸਾਰੀ ਗੈਲਰੀ 'ਚ ਹੋ ਜਾਂਦਾ। ਖੁੱਲ੍ਹੇ ਵਿਹੜੇ ਜਿੰਨਾਂ ਦੇ ਆ ਨਾ ਉਹਨਾਂ ਨੂੰ ਔਖਾ ਨਹੀਂ ਲੱਗਦਾ, ਜਿਵੇਂ ਸਾਡੇ ਛੋਟੇ ਆ, ਉੱਪਰ ਰਹਿੰਦੇ ਆ ਗੈਲਰੀ 'ਚ ਆਪਾਂ ਮਸ਼ੀਨ ਲਾਉਣੀ ਹੁੰਦੀ ਆ, ਫਿਰ ਨਾ ਕਈ ਵਾਰੀ ਨਾ ਰੂਮ ਤੱਕ ਵੀ ਪਾਣੀ ਚਲੇ ਜਾਂਦਾ ਅੰਦਰ ਤੱਕ, ਫਿਰ ਉਹਨੂੰ ਕਲੀਨ ਕਰਨਾ। ਇਸ ਤੋਂ ਮੈਂ ਨਾ ਮੈਂ ਪਹਿਲੋਂ ਹੀ ਪੋਚਾ ਲਗਾ ਲਿੱਤਾ ਸੀ ਅੰਦਰੋਂ ਤਾਂ ਮੈਂ ਸਾਫ਼ ਕਰ ਲਿੱਤਾ ਸੀ। ਹੁਣ ਮੈਨੂੰ ਇਹ ਸੀਗਾ ਜ਼ਿਆਦਾ ਪਾਣੀ ਦਾ ਖਲਾਰਾ ਨਾ ਪਵੇ ਅਤੇ ਮੈਂ ਹੌਲੀ ਹੌਲੀ ਇੱਥੋਂ ਸਾਰਾ ਪਾਣੀ ਬਈ ਰੋੜ ਰਹੀ ਸੀ ਵੀ ਅੰਦਰ ਕਮਰੇ ਤੱਕ ਨਾ ਜਾਵੇ ਪਾਣੀ, ਹੈ ਨਾ। ਅਤੇ ਮੈਂ ਪੋਚਾ ਵਗੈਰਾ ਲਗਾ ਕੇ ਅਤੇ ਅੰਦਰੋਂ ਫਰੀ ਸੀ, ਮੈਂ ਕਿਹਾ ਕੋਈ ਆ ਵੀ ਜਾਏਗਾ ਤਾਂ ਸੋਹਣਾ ਸਹੀ ਲੱਗਦਾ ਅੰਦਰ। ਹੁਣ ਫਟਾਫਟ ਆਪਾਂ ਕੱਪੜੇ ਨਿਬੇੜ ਲਈਏ ਅਤੇ ਇਸ ਤੋਂ ਬਾਅਦ ਕਰਾਂਗੇ ਗੈਲਰੀ ਨੂੰ ਪੂਰਾ ਸਾਫ਼। ਲੋ ਜੀ, ਹੁਣ ਕੱਪੜੇ ਕੁਪੜੇ ਧੁੱਪ ਗਏ ਆਪਣੇ ਅਤੇ ਗੈਲਰੀ ਨੂੰ ਪੂਰਾ ਆਪਾਂ ਸਾਫ਼ ਕਰਤਾ। ਲੋ ਜੀ, ਇੱਥੇ ਹੀ ਮੈਂ ਕਰ ਰਹੀ ਹਾਂ ਹੁਣ ਆਪਣੇ ਵਲੋਗ the and. ਜੇਕਰ ਤੁਹਾਨੂੰ ਪਸੰਦ ਆਇਆ ਹੋਏ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇੱਥੇ ਆ ਗਈ ਸੀ ਹਨੀ ਦੀ ਭੂਆ ਅਤੇ ਆਪਾਂ ਕਰਨ ਲੱਗੇ ਹੁਣ ਫੁੱਲ ਇੰਜੋਏ, ਚਾਹ ਪਾਣੀ ਬਣਾਵਾਂਗੇ। ਔਰ ਬੱਚੇ ਵੀ ਦੇਖ ਲਓ ਉੱਪਰ ਆ ਗਏ ਆ, ਖੇਲਦੇ ਆ। ਉਹਨਾਂ ਦੀ ਬੇਟੀ ਆ ਹਨੀ ਦੀ ਭੂਆ ਦੀ। ਅਤੇ ਓਕੇ, ਬਾਏ ਬਾਏ।